ਪਿਛਲੇ ਕਈ ਸਾਲਾਂ ਤੋਂ ਇੱਕ ਵੱਡਾ ਇਸ਼ੂ ਜਿਹੜਾ ਹੈ, punjab ਨੂੰ ਬਦਨਾਮ ਕਰਨ ਲਈ ਕੇਂਦਰ ਸਰਕਾਰ ਜਿਹੜੀ ਆ ਉਹ ਵਰਤਦੀ ਰਹੀ ਆ। ਉਹ ਦਿੱਲੀ ਦੀ ਹੁਣ ਦੀ ਬੀਜੇਪੀ ਸਰਕਾਰ ਜਿਹੜੀ ਆ, ਉਹ ਇੱਕੋ ਗੱਲ ਕਹਿੰਦੀ ਰਹੀ ਕਿ ਦਿੱਲੀ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੈ, ਇਹਦੀ ਮੁੱਖ ਵਜ੍ਹਾ ਜਿਹੜੀ punjab ਦੇ ਵਿੱਚ ਕਿਸਾਨ ਜਿਹੜੀ ਪਰਾਲੀ ਸਾੜਦੇ ਉਹ ਹੈ। ਔਰ ਬੀਤੇ ਕੱਲ ਲੋਕ ਸਭਾ ਦੇ ਵਿੱਚ ਜਿਹੜੇ ਕੇਂਦਰੀ ਵਾਤਾਵਰਨ ਮੰਤਰੀ ਨੇ ਭੁਪਿੰਦਰ ਯਾਦਵ ਨੇ ਅੰਕੜੇ ਦਿੱਤੇ ਆ, ਉਹਨੇ ਕਿਹਾ ਕਿ punjab ਦੇ ਵਿੱਚ ਨੱਬੇ ਪਰਸੈਂਟ ਤੱਕ ਕਮੀ ਜਿਹੜੀ ਆ ਗਈ ਪਰਾਲੀ ਦੀਆਂ ਘਟਨਾਵਾਂ, ਜਿਹੜੀਆਂ ਅੱਗ ਦੀਆਂ ਘਟਨਾਵਾਂ ਹੁੰਦੀਆਂ ਸੀਗੀਆਂ, ਪਰਾਲੀ ਸਾੜ ਦੀਆਂ ਘਟਨਾਵਾਂ ਜਿਹੜੀਆਂ, ਉਹ 'ਚ ਕਮੀ ਆਈ ਆ। ਇਸ ਤੋਂ ਜ਼ਾਹਰ ਹੁੰਦਾ ਆ ਕਿ ਜਿਹੜੀਆਂ ਦਿੱਲੀ ਦੇ ਅੰਦਰ ਜਿਹੜਾ ਕੂੜਾ ਸੜਦਾ, ਦਿੱਲੀ ਦੇ ਅੰਦਰ ਜਿਹੜਾ ਇੰਡਸਟਰੀ ਦਾ ਪ੍ਰਦੂਸ਼ਣ ਹੈ, ਉਹ ਸਾਰਾ ਦਿੱਲੀ ਦਾ ਵਾਤਾਵਰਨ ਖਰਾਬ ਕਰਦਾ। ਉਹਦਾ ਦੋਸ਼ ਜਿਹੜਾ punjab ਦੇ ਸਿਰ ਤੇ ਤੇ punjab ਦੇ ਕਿਸਾਨਾਂ ਦੇ ਸਿਰ ਤੇ ਮੜ੍ਹਿਆ ਜਾਂਦਾ। ਸੋ ਕੱਲ ਦੀ ਜਿਹੜੀ ਵਾਤਾਵਰਨ ਮੰਤਰੀ ਦੀ ਸਟੇਟਮੈਂਟ ਹੈ, ਉਹਨੇ ਕਲੀਅਰ ਕਰਤਾ ਕਿ ਕੇਂਦਰ ਤੇ ਦਿੱਲੀ ਦੀ ਬੀਜੇਪੀ ਸਰਕਾਰ ਜਿਹੜੀ ਹੈ ਉਹ punjab ਨੂੰ ਤੇ punjab ਦੇ ਕਿਸਾਨਾਂ ਨੂੰ ਜਿਹੜਾ ਉਹ ਗੁੰਮਰਾਹ ਦੇ ਦਿੱਲੀ ਦੇ ਲੋਕਾਂ ਨੂੰ ਗੁੰਮਰਾਹ ਕਰਦੀ ਸੀਗੀ ਔਰ ਸਾਨੂੰ ਬਦਨਾਮ ਕਰਦੀ ਸੀਗੀ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ punjab ਨੂੰ ਜਿਹੜਾ ਲਗਾਤਾਰ ਬਦਨਾਮ ਕੀਤਾ ਜਾਂਦਾ ਹੈ, ਉਹ ਸੱਚ ਜਿਹੜਾ ਸਾਹਮਣੇ ਆ ਗਿਆ। ਇੱਕ ਹੋਰ ਕੱਲ ਤੁਸੀਂ ਦੇਖਿਆ ਹੋਣਾ ਨਿਊਜ਼ ਟੀਵੀ ਦੇ ਉੱਤੇ ਚੱਲਦੀ ਹੋਣੀ, ਇਹਦੇ ਸੰਬੰਧ ਦੇ ਵਿੱਚ ਹੀ ਸੀ ਐਸ ਈ ਇੱਕ ਆਰਗੇਨਾਈਜੇਸ਼ਨ ਹੈ ਦਿੱਲੀ ਦੀ, ਜਿਹੜੀ ਬਹੁਤ ਵੱਡੀ ਇੱਥੇ ਵਾਤਾਵਰਨ ਤੇ ਕੰਮ ਕਰਦੀ ਆ, ਉਹਨਾਂ ਨੇ ਵੀ ਕਿਹਾ ਕਿ ਪਰਾਲੀ ਦਾ ਜਿਹੜਾ ਧੂਏ ਦਾ ਅਸਰ ਹੈ ਵੀ ਉਹ ਕਿਤੇ ਜੇ ਹੋਊਗਾ ਵੀ ਤਾਂ ਦੋ ਪਰਸੈਂਟ ਤੋਂ ਲੈ ਕੇ ਪੰਜ ਪਰਸੈਂਟ ਹੋਊਗਾ, ਬਾਕੀ ਸਾਰਾ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਜਿਹੜੀ ਕੂੜੇ ਨੂੰ ਅੱਗ ਲਾਉਂਦੇ ਆ, ਦਿੱਲੀ ਦੇ ਵਿੱਚ ਗੱਡੀਆਂ ਦਾ ਪ੍ਰਦੂਸ਼ਣ, ਦਿੱਲੀ ਦੇ ਵਿੱਚ ਇੰਡਸਟਰੀ ਦਾ ਪ੍ਰਦੂਸ਼ਣ ਜਿਹੜਾ, ਉਹਦੇ ਕਰਕੇ ਮਤਲਬ ਜਿਹੜਾ ਵਾਤਾਵਰਨ ਲਗਾਤਾਰ ਜਿਹੜਾ ਦਿੱਲੀ ਦਾ ਖਰਾਬ ਰਹਿੰਦਾ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਅਸੀਂ ਤਾਂ ਸਾਲ ਦੇ ਵਿੱਚ ਇੱਕ ਵਾਰ ਪਰਾਲੀ ਨੂੰ, ਪਰਾਲੀ ਦੀ ਰਹਿੰਦ ਖੂੰਹਦ ਜਿਹੜੀ ਆ ਕਿਸਾਨ ਕਿਤੇ ਉਦੋਂ ਕੋਈ ਕੋਈ ਕਿਸਾਨ ਜੇ ਅੱਗ ਲਾਉਂਦਾ, ਜਾਂ ਦੂਜੀ ਵਾਰ ਕਿਤੇ ਜਿਹੜਾ ਕਣਕ ਦਾ ਜਦੋਂ ਹੁੰਦਾ ਉਦੋਂ ਉਹਦੇ ਨਾੜ ਨੂੰ ਕੁਛ ਅੱਗ ਲਾਉਂਦਾ, ਇਹ ਦੋ ਵਾਰ ਸਾਲ 'ਚ ਸਾਰਾ ਸਾਰਾ ਹੁੰਦਾ, ਪਰ ਸਾਰਾ ਸਾਲ ਦਿੱਲੀ ਦੇ ਵਿੱਚ ਵਾਤਾਵਰਨ ਜਿਹੜਾ ਖਰਾਬ ਰਹਿੰਦਾ, ਇਹਦੇ ਲਈ ਜ਼ਿੰਮੇਵਾਰ ਉੱਥੋਂ ਦੀ ਸਰਕਾਰ, ਕੇਂਦਰ ਦੀ ਸਰਕਾਰ ਹੈ। ਉੱਥੋਂ ਦੀ ਸਰਕਾਰ ਨੇ ਜਿਹੜਾ ਜਿਹੜਾ ਧੂਏ ਕਰਕੇ ਜਿਸ ਜਿਹੜਾ ਦਿੱਲੀ ਦੀ ਇੰਡਸਟਰੀ ਦੇ ਧੂਏ ਕਰਕੇ, ਜਿਹੜਾ ਦਿੱਲੀ ਦੇ ਕੂੜੇ ਨੂੰ ਅੱਗ ਲੱਗਦੀ ਹੈ, ਉਹਦੇ ਧੂਏ ਕਰਕੇ ਜਿਹੜਾ ਅਸਰ ਹੁੰਦਾ, ਉਹਦੇ ਤੇ ਕੋਈ ਕੰਟਰੋਲ ਨਹੀਂ ਕੀਤਾ, ਨਾ ਉਹਨਾਂ ਕੋਲ ਕੋਈ ਇਦਾਂ ਦਾ ਪਲਾਨ ਹੈ। ਸੋ ਦਿੱਲੀ ਦੇ ਲੋਕ ਵਿਚਾਰੇ, ਤੁਸੀਂ ਅੱਜ ਵੀ ਚੱਲ ਜਾਓ ਦਿੱਲੀ 'ਚ, ਅਸੀਂ ਤਾਂ ਕਣਕਾਂ ਵੀ ਬੀਜ ਲੀਆਂ, ਸਾਡਾ ਤਾਂ ਕਈ ਦਿਨਾਂ ਦਾ ਕੰਮ ਵੀ ਨਿਬੜ ਗਿਆ। ਮੈਂ ਪਿਛਲੇ ਹਫਤੇ ਦਿੱਲੀ ਗਿਆ ਸੀਗਾ, ਦਿੱਲੀ 'ਚ ਸਾਹ ਲੈਣਾ ਔਖਾ, ਇੰਨੀ ਬੁਰੀ ਹਾਲਤ ਹੈ। ਹੁਣ ਮਤਲਬ ਜਿਹੜਾ ਭੁਪਿੰਦਰ ਯਾਦਵ ਜੀ ਦੇ ਬਿਆਨ ਤੋਂ ਬਾਅਦ ਜਿਹੜਾ ਹੁਣ ਦਿੱਲੀ ਦੀ ਸਰਕਾਰ, ਦਿੱਲੀ ਦੀ ਮੁੱਖ ਮੰਤਰੀ ਤੇ ਉਹ ਦਿੱਲੀ ਦੇ ਮੰਤਰੀ ਸਾਹਿਬ ਜਿਹੜੇ ਬੜੇ ਬੋਲਦੇ ਹੈਗੇ ਸੱਸਾ ਸਾਹਿਬ, ਹੁਣ ਉਹਨਾਂ ਨੂੰ ਸਰ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਤੁਹਾਡੇ ਪ੍ਰਦੂਸ਼ਣ ਵਾਸਤੇ, ਤੁਹਾਡੇ ਲਈ ਜਿਹੜਾ ਦਿੱਲੀ ਦੇ ਵਿੱਚ ਪ੍ਰਦੂਸ਼ਣ ਹੈ, ਇਹਦੇ ਲਈ ਜ਼ਿੰਮੇਵਾਰ ਕੌਣ ਹੈ। ਸੋ।